ਇਹ ਕਹਾਣੀ ਉਹ ਦੋ ਭੈਣਾਂ ਦੀ ਹੈ ਜਿਨ੍ਹਾਂ ਦਾ ਇੱਕ ਘਰ ਦੇ ਵਿੱਚ ਰਿਸ਼ਤਾ ਹੁੰਦਾ ਹੈ ਤੇ ਫਿਰ ਜਦੋਂ ਵਿਆਹ ਦੇ ਦਿਨ ਨੇੜੇ ਆਉਂਦੇ ਹੈ ਤਾਂ ਵੱਡੀ ਧੀ ਦੇ ਸੁਹਾਗ ਨਾਲ ਐਸੀ ਘਟਨਾ ਵਾਪਰਦੀ ਹੈ ਕਿ ਸਾਰਾ ਪਿੰਡ ਧਾਹਾਂ ਮਾਰਦਾ, ਤੇ ਫਿਰ ਇਹ ਹਾਦਸੇ ਤੋਂ ਬਾਅਦ ਵੱਡੀ ਧੀ ਦੀ ਕਿਵੇਂ ਜ਼ਿੰਦਗੀ ਤਬਾਹ ਹੁੰਦੀ ਹੈ, ਇਹ ਕਹਾਣੀ ਤੇ ਗੱਲਬਾਤ ਕਰਾਂਗੇ। ਇਹ ਕਹਾਣੀ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਹੈ, ਜਿਸ ਘਰ ਦੇ ਵਿੱਚ ਦੋ ਧੀਆਂ ਹੁੰਦੀਆਂ ਨੇ। ਵੱਡੀ ਭੈਣ ਦਾ ਨਾਂ ਹਰਜੀਤ ਹੁੰਦਾ ਹੈ ਤੇ ਛੋਟੀ ਦਾ ਨਾਂ ਬਲਜੀਤ। ਉਹ ਦੋਨੇ ਭੈਣਾਂ ਇੰਨੀਆਂ ਸਿਆਣੀਆਂ ਨੇ ਕਿ ਵੱਡੀ ਭੈਣ ਆਪਣੇ ਆਪ ਨੂੰ ਛੋਟੀ ਭੈਣ ਜਾਣੀ ਬਲਜੀਤ ਦੀ ਮਾਂ ਸਮਝਦੀ ਹੈ, ਪਿਆਰ ਪੱਖੋਂ ਵੀ, ਖਿਆਲ ਪੱਖੋਂ ਵੀ ਤੇ ਰੋਹ ਪੱਖੋਂ ਵੀ। ਤੇ ਦੋਨੇ ਭੈਣਾਂ 'ਚ ਇੰਨਾ ਆਪਸੀ ਪਿਆਰ ਆ। ਤੇ ਜਦੋਂ ਧੀਆਂ ਇੰਨੀਆਂ ਸਿਆਣੀਆਂ ਹੋਣ ਤਾਂ ਮਾਂ-ਬਾਪ ਨੂੰ ਪੁੱਤ ਦੀ ਝਾਕ ਖਤਮ ਹੋ ਜਾਂਦੀ ਆ। ਮਾਂ ਨੇ ਖੇਤਾਂ ਦੇ ਵਿੱਚ ਪਿਓ ਨਾਲ ਕੰਮ ਕਰਾਉਣਾ ਕਿਉਂਕਿ ਪੁੱਤ ਹੈ ਨਹੀਂ ਸੀ। ਫਿਰ ਇਹ ਵੀ ਨਹੀਂ ਪਤਾ ਲੱਗਦਾ ਹੁੰਦਾ ਕਿ ਧੀਆਂ ਕਦੋਂ ਜਵਾਨ ਹੋ ਜਾਂਦੀਆਂ ਨੇ। ਹਜੇ ਮਹਿਜ ਹਰਜੀਤ ਤੇ ਬਲਜੀਤ ਚੌਦਾਂ ਕੁ ਸਾਲ ਦੀ ਸੀ ਕਿ ਭੂਆ ਨੇ ਜਦੋਂ ਵੀ ਆਇਆ ਕਰਨਾ ਤਾਂ ਉਹਨਾਂ ਦੀ ਭੂਆ ਨੇ ਇਹ ਕਿਹਾ ਕਰਨਾ, ਬਾਈ ਇਹ ਕੁੜੀਆਂ ਤਾਂ ਮੇਰੀ ਝੋਲੀ ਪਾ ਦੇ, ਮੇਰੀ ਨਨਾਣ ਦੇ ਦੋ ਪੁੱਤ ਨੇ, ਉਹ ਬੜੇ ਸੋਹਣੇ ਸੁਨੱਖੇ ਨੇ, ਮੇਰੀਆਂ ਭਤੀਜੀਆਂ ਵਾਂਗੂ।
ਹੂੰ ਅੱਛਾ, ਇਹ ਵੀ ਸਾਡੇ ਸੱਭਿਆਚਾਰ ਦਾ ਇੱਕ ਅੰਗ ਰਿਹਾ ਕਿ ਭੂਆ ਵੀ ਭਤੀਜੀਆਂ ਦਾ ਰਿਸ਼ਤਾ ਲੈ ਕੇ ਜਾਂਦੀ ਸੀ ਆਪਣੇ ਘਰ ਤੇ ਗਾਹਾਂ ਨਨਾਣ ਦੇ ਬੱਚੇ ਲਈ ਵੀ, ਹਨਾ?
ਉਹ ਵੀ ਆਪਦੇ ਹੋ ਗਏ ਤੇ ਇਹ ਵੀ ਆਪਦੇ ਸੀ। ਇਹਨਾਂ ਨੂੰ ਇਹ ਸੀਗਾ ਕਿ ਉਹ ਵੀ ਚੰਗਾ ਪਰਿਵਾਰ ਆ ਤੇ ਮੇਰੇ ਬਾਈ ਦਾ ਵੀ ਚੰਗਾ ਪਰਿਵਾਰ ਆ। ਤਾਂ ਕਿਤੇ ਨਾ ਕਿਤੇ ਹਰਜੀਤ ਤੇ ਬਲਜੀਤ ਦਾ ਪਰਿਵਾਰ ਵੀ ਇਹ ਗੱਲ ਨੂੰ ਸਹਿਮਤ ਸੀ ਕਿ ਚਲੋ ਉਹ ਵੀ ਚੰਗਾ ਪਰਿਵਾਰ ਆ ਤੇ ਸਾਡਾ ਵੀ ਚੰਗਾ ਪਰਿਵਾਰ ਆ ਤੇ ਉਹ ਮੁੰਡੇ ਵੀ ਸਿਆਣੇ ਨੇ। ਤਾਂ ਫਿਰ ਚੌਦਾਂ ਸਾਲ ਦੀ ਉਮਰ 'ਚ ਜਦੋਂ ਬੱਚੇ ਨੂੰ ਇਹ ਪਤਾ ਲੱਗ ਜਾਂਦਾ ਕਿ ਮੇਰਾ ਇਹ ਘਰੇ ਰਿਸ਼ਤਾ ਹੋਣਾ, ਇਹ ਘਰੇ ਮੇਰਾ ਵਿਆਹ ਹੋਣਾ, ਅਸੀਂ ਦੋਨੇ ਭੈਣਾਂ ਨੇ ਉਹੀ ਘਰੇ ਜਾਣਾ, ਤਾਂ ਉਹ ਛੋਟੀ ਉਮਰ 'ਚ ਧੀਆਂ ਨੇ ਖਿਆਲ ਸਜਾਉਣੇ ਸ਼ੁਰੂ ਕਰਤੇ ਸੀ।
ਹੂੰ
ਭੂਆ ਦੀ ਨਣਦ ਦੇ ਪੁੱਤ ਜਿਹੜੇ ਦੋ ਭਰਾ ਸੀ, ਉਹਨਾਂ 'ਚੋਂ ਇੱਕ ਦਾ ਨਾਮ ਸੁਖਦੇਵ ਸੀ, ਇੱਕ ਦਾ ਨਾਮ ਹਰਦੇਵ ਸੀ।
ਹੂੰ ਹੂੰ
ਆਪਣੀਆਂ ਇਹ ਹੁੰਦੀਆਂ ਨੇ ਨਾ ਕਿ ਰਿਸ਼ਤੇਦਾਰੀਆਂ ਸਾਂਝੀਆਂ ਹੁੰਦੀਆਂ ਨੇ ਭੂਆ ਨਾਲ ਵੀ ਤੇ ਭੂਆ ਦੇ ਗਾਹਾਂ ਨਨਾਣਾ ਨਾਲ ਵੀ।
ਹੂੰ ਹੂੰ
ਤਾਂ ਜਿੱਥੇ ਕਹਿੰਦੇ ਸੁਖਦੇਵ ਤੇ ਹਰਦੇਵ ਆਉਂਦੇ ਸੀ, ਉੱਥੇ ਬਲਜੀਤ ਤੇ ਹਰਜੀਤ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ।
ਹੂੰ
ਇੰਨੀ ਸੰਗ ਸ਼ਰਮ ਉਸ ਵੇਲਿਆਂ 'ਚ ਹੁੰਦੀ ਸੀ।
ਬਿਲਕੁਲ।
ਤਾਂ ਫਿਰ ਵੀ ਉਹ ਦੋਨੇ ਧੀਆਂ ਨੇ ਸੁਪਨੇ ਸਜਾਉਣੇ ਸ਼ੁਰੂ ਕਰਤੇ ਸੀ ਚੌਦਾਂ ਸਾਲ ਦੀ ਉਮਰ 'ਚ। ਉਹਨਾਂ ਦੀਆਂ ਸਖੀਆਂ ਸਹੇਲੀਆਂ ਨੇ ਦੱਸਣਾ ਕਿ ਜਿਨ੍ਹਾਂ ਨਾਲ ਤੁਹਾਡੇ ਰਿਸ਼ਤੇ ਹੋਏ ਆ ਨਾ, ਮੁੰਡੇ ਉੱਚੇ ਲੰਮੇ ਗੱਭਰੂ ਨੇ। ਕਈ ਵਾਰ ਤਾਂ ਭੂਆ ਨੂੰ ਡਰਦੀਆਂ ਡਰਦੀਆਂ ਹਰਜੀਤ ਤੇ ਬਲਜੀਤ ਪੁੱਛ ਲੈਂਦੀਆਂ ਸੀ ਕਿ ਕਿਹੋ ਜਿਹੇ ਦੀਂਦੇ ਆ ਸਾਡੇ ਹੋਣ ਵਾਲੇ ਘਰ ਵਾਲੇ।
ਹੂੰ
ਤੇ ਭੂਆ ਨਾਲ ਸਹੇਲੀਆਂ ਵਾਲਾ ਪਿਆਰ ਹੁੰਦਾ ਹਨਾ ਭਤੀਜੀਆਂ ਦਾ।
ਬਿਲਕੁਲ।
ਤਾਂ ਭੂਆ ਨੇ ਇਹੀ ਕਹਿਣਾ ਅੱਗੋਂ ਕਿ ਬਹੁਤ ਸੋਹਣੇ ਸੁਨੱਖੇ ਮੁੰਡੇ ਨੇ, ਜਮਾਂ ਤੁਹਾਡੇ ਵਰਗੇ, ਕਿ ਹੱਥ ਲਾਇਆਂ ਮੈਲੇ ਹੁੰਦੇ ਆ।
ਹੂੰ ਹੂੰ
ਤੇ ਇੱਕ ਦਿਨ ਦੀ ਗੱਲ ਹੈ ਕਿ ਹਰਜੀਤ ਤੇ ਬਲਜੀਤ ਦੇ ਸਹੁਰਿਆਂ ਤੋਂ ਉਹਨਾਂ ਦੇ ਪਿੰਡ ਹੀ ਬਰਾਤ ਆਉਂਦੀ ਹੈ।
ਹੂੰ ਹੂੰ
ਤੇ ਉਸ ਬਰਾਤ ਦਾ ਉਹਦੇ ਮਾਪਿਆਂ ਨੂੰ ਵੀ ਪਤਾ ਲੱਗਦਾ, ਹਰਜੀਤ ਦਿਆਂ ਨੂੰ। ਹਰਜੀਤ ਦੀ ਮਾਂ ਹਰਜੀਤ ਨੂੰ ਕਹਿੰਦੀ ਆ ਤੇ ਬਲਜੀਤ ਨੂੰ ਕਹਿੰਦੀ ਆ ਕਿ ਤੁਹਾਡੇ ਸਹੁਰੇ ਪਿੰਡ ਤੋਂ ਅੱਜ ਬਰਾਤ ਆਈ ਹੋਈ ਆ ਆਪਣੇ ਪਿੰਡ, ਕਿ ਘਰ ਨੂੰ ਤੁਸੀਂ ਸਾਫ਼ ਸੁਥਰਾ ਰੱਖਿਓ, ਇਹ ਪਤਾ ਲੱਗੇ ਕਿ ਧੀਆਂ ਬਹੁਤ ਸਚਿਆਰੀਆਂ ਨੇ, ਕਿ ਕੋਈ ਵੀ ਆ ਸਕਦਾ ਤੁਹਾਡੇ ਸਹੁਰਿਆਂ ਦਾ। ਤਾਂ ਇਹ ਗੱਲਾਂ ਹਲੇ ਹਰਜੀਤ ਤੇ ਬਲਜੀਤ ਦੀਆਂ ਚੱਲਦੀਆਂ ਹੁੰਦੀਆਂ ਨੇ ਕਿ ਦੂਸਰੇ ਪਾਸਿਓਂ ਬਹੁਤ ਤੇਜ਼ੀ ਨਾਲ ਉਹਨਾਂ ਦੇ ਘਰੇ ਉਹਨਾਂ ਦੀ ਸਹੇਲੀ ਆਉਂਦੀ ਆ। ਕਹਿੰਦੀ ਉਹਦਾ ਸਾਹ ਚੜਿਆ ਹੁੰਦਾ। ਉਹ ਕਹਿੰਦੀ ਹੈ ਤੁਹਾਨੂੰ ਇਹ ਪਤਾ ਵੀ ਤੁਹਾਡੇ ਸਹੁਰੇ ਪਿੰਡ ਤੋਂ ਬਰਾਤ ਆਈ ਹੋਈ ਹੈ ਆਪਣੇ ਪਿੰਡ, ਜਿੱਥੇ ਤੁਸੀਂ ਮੰਗੀਆਂ ਹੋਈਆਂ ਹੋ। ਉਹ ਹੱਸ ਕੇ ਕਹਿੰਦੀਆਂ ਨੇ ਕਿ ਹਾਂ ਸਾਨੂੰ ਪਤਾ। ਤਾਂ ਉਹ ਕਹਿੰਦੀ ਤੁਹਾਨੂੰ ਇਹ ਪਤਾ, ਹਰਜੀਤ ਵੱਲ ਨੂੰ ਅੱਖਾਂ ਕਰਕੇ ਕਹਿੰਦੀ ਵੀ ਤੇਰੇ ਵਾਲਾ ਵੀ ਉੱਚਾ ਆਇਆ ਹੋਇਆ।
ਅੱਛਾ।
ਤੇ ਉਹ ਸ਼ਰਮਾ ਜਾਂਦੀ ਆ।
ਹੂੰ।
ਕਹਿੰਦੀ ਤੈਨੂੰ ਕਿਹਨੇ ਦੱਸਿਆ?
ਹੂੰ।
ਤਾਂ ਉਹ ਕਹਿੰਦੀ ਮੇਰੀ ਮਾਂ ਬਰਾਤ ਵਾਲਿਆਂ ਦੇ ਘਰੋਂ ਹੀ ਆਈ ਹੈ।
ਹੂੰ।
ਤੇ ਉੱਥੇ ਗੱਲਾਂ ਇਹ ਚੱਲਦੀਆਂ ਸੀ ਵੀ ਜਿਨ੍ਹਾਂ ਨਾਲ ਹਰਜੀਤ ਤੇ ਬਲਜੀਤ ਦਾ ਰਿਸ਼ਤਾ ਹੋਇਆ ਵੀ ਆਹ ਮੁੰਡਾ ਉਹ ਉਹਨਾਂ 'ਚ ਇੱਕ, ਤੇ ਉਹਨਾਂ ਦਾ ਚਾਅ ਨਹੀਂ ਚੱਕਿਆ ਜਾਂਦਾ ਹਰਜੀਤ ਤੇ ਬਲਜੀਤ ਦਾ।
ਹੂੰ। ਨਹੀਂ, ਪਹਿਲੇ ਸਮਿਆਂ 'ਚ ਇਹ ਵੀ ਹੁੰਦਾ ਸੀ ਨਾ, ਜਦੋਂ ਕੋਈ ਕੱਚੇ ਰਿਸ਼ਤੇ 'ਚ ਬਰਾਤੀ ਆਉਂਦਾ ਸੀ ਪ੍ਰਾਹੁਣਾ, ਤਾਂ ਔਰਤਾਂ ਨੂੰ ਪ੍ਰਾਹੁਣਾ ਵੇਖਣ ਦਾ ਬਹੁਤ ਚਾਅ ਹੁੰਦਾ ਸੀਗਾ।
ਬਹੁਤ ਚਾਅ ਹੁੰਦਾ ਸੀ, ਪਰ ਘਰਦਿਆਂ ਵੱਲੋਂ ਇਹ ਪਰਮਿਸ਼ਨ ਨਹੀਂ ਹੁੰਦੀ ਸੀ ਕਿ ਤੁਸੀਂ ਦੇਖ ਸਕੋ, ਕਿਉਂਕਿ ਸੰਗ ਸ਼ਰਮ ਉਦੋਂ ਬਹੁਤ ਵੱਡਾ ਗਹਿਣਾ ਹੁੰਦਾ ਸੀ।
ਹੂੰ।
ਤਾਂ ਹਰਜੀਤ ਆਪਣੀ ਸਹੇਲੀ ਨੂੰ ਕਹਿੰਦੀ ਹੈ ਵੀ ਉੱਥੇ ਤਾਂ ਬਹੁਤ ਸਾਰੇ ਬਰਾਤੀ ਹੋਣਗੇ, ਆਪਾਂ ਉੱਥੇ ਕਿਵੇਂ ਜਾ ਸਕਦੀਆਂ?
ਹੂੰ। ਹੂੰ।
ਤੇ ਕਹਿੰਦੀ ਜੇ ਮੈਨੂੰ ਕਿਸੇ ਨੇ ਸਿਆਣ ਲਿਆ ਫੇਰ?
ਹਾਂ।
ਉਹ ਕਹਿੰਦੀ ਨਹੀਂ, ਤੇਰੇ ਵਾਲਾ ਆਪਣੇ ਕੁਛ ਕੁ ਸਾਥੀਆਂ ਨਾਲ ਸਾਡੇ ਗੁਆਂਢੀਆਂ ਦੀ ਬੈਠਕ 'ਚ ਬੈਠਾ, ਮੈਂ ਤੈਨੂੰ ਆਜਾ ਬਾਰੀ ਵਿੱਚ ਦੀ ਦਿਖਾਉਂਗੀ।
ਹੂੰ। ਹਾਂ।
ਤਾਂ ਫਿਰ ਉਹ ਦੋਨੇ ਸਹੇਲੀਆਂ, ਹਰਜੀਤ ਤੇ ਉਹਦੀ ਨਾਲ ਦੀ ਸਹੇਲੀ, ਪਹਿਲੀ ਝਲਕ ਜਦੋਂ ਸੁਖਦੇਵ ਦੀ ਹਰਜੀਤ ਦੇਖਦੀ ਆ ਤਾਂ ਹੱਕੀ ਬੱਕੀ ਰਹਿ ਜਾਂਦੀ ਹੈ ਕਿ ਇੰਨਾ ਸੋਹਣਾ ਗੱਭਰੂ, ਇੰਨਾ ਕੱਦ ਕਾਠ ਤੇ ਇੰਨਾ ਨੌਜਵਾਨ।
ਹੂੰ। ਹੂੰ। ਹੂੰ।
ਜਿਵੇਂ ਭੂਆ ਕਹਿੰਦੀ ਹੁੰਦੀ ਸੀ ਕਿ ਹੱਥ ਲਾਇਆ ਮੁੰਡੇ ਮੈਲੇ ਹੁੰਦੇ ਆ, ਤਾਂ ਮੇਰੀ ਭੂਆ ਸੱਚ ਹੀ ਕਹਿੰਦੀ ਸੀ।
ਹੂੰ। ਹੂੰ।
ਤੇ ਚਾਵੀਂ ਚਾਵੀਂ ਇੱਕ ਡਰ ਦੇ ਨਾਲ ਭੱਜੀ ਭੱਜੀ ਆਪਣੀ ਸਹੇਲੀ ਨਾਲ ਹਰਜੀਤ ਆਪਣੇ ਘਰੇ ਵਾਪਸ ਆ ਜਾਂਦੀ ਹੈ।
ਹੂੰ।
ਤੇ ਫਿਰ ਆ ਕੇ ਬਲਜੀਤ ਨੂੰ ਦੱਸਦੀ ਹੈ ਕਿ ਭੂਆ ਜਿਵੇਂ ਕਹਿੰਦੀ ਸੀ ਨਾ ਕਿ ਮੇਰੀ ਨਨਾਣ ਦੇ ਪੁੱਤ ਤਾਂ ਇਹੋ ਜਿਹੇ ਨੇ ਕਿ ਹੱਥ ਲਾਇਆ ਮੈਲੇ ਹੁੰਦੇ ਆ, ਕਿ ਮੈਂ ਅੱਜ ਪਹਿਲੀ ਵਾਰ ਸੁਖਦੇਵ ਨੂੰ ਦੇਖਿਆ, ਕਹਿੰਦੀ ਮੇਰੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ।
ਹੂੰ। ਅੱਛਾ, ਉਹਨੂੰ ਇਹ ਪਤਾ ਕਿ ਉਹ ਉਹਦੇ ਵਾਲਾ ਸੀ ਜਾਂ ਮੇਰੇ ਵਾਲਾ ਸੀ? ਉਹ ਕੁੜੀ ਨੂੰ ਇਹ ਪਤਾ?
ਹਾਂ, ਸਹੇਲੀ ਨੇ ਦੱਸਿਆ ਕਿ ਇਹ ਤੇਰੇ ਵਾਲਾ ਸੁਖਦੇਵ ਆ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਹਰਜੀਤ ਦੀਆਂ ਹੋਰ ਉਮੰਗਾਂ ਜਾਗਦੀਆਂ ਨੇ, ਹੋਰ ਸੁਪਨੇ ਬੁਣਨੇ ਸ਼ੁਰੂ ਕਰਦੀ ਹੈ, ਕਿਉਂਕਿ ਉਹਨੇ ਦੇਖ ਲਿਆ ਹੁੰਦਾ ਸੁਖਦੇਵ ਨੂੰ, ਤਾਂ ਬਹੁਤ ਉਮੰਗਾਂ ਚਾਅ ਉਹਦੇ ਮਨ 'ਚ ਹੁੰਦੇ ਆ।
ਹੂੰ। ਹੂੰ।
ਤੇ ਨਾਲ ਹੀ ਨਾਲ ਬਲਜੀਤ ਦੇ ਮਨ 'ਚ ਵੀ ਹੋਣੇ ਸ਼ੁਰੂ ਹੋ ਜਾਂਦੇ ਆ ਕਿ ਜੇ ਸੁਖਦੇਵ ਇੰਨਾ ਸੋਹਣਾ ਤਾਂ ਉਹਦਾ ਛੋਟਾ ਭਰਾ ਵੀ ਉਸ ਤੋਂ ਵੀ ਜ਼ਿਆਦਾ ਸੋਹਣਾ ਹੋਣਾ। ਐਂ ਕਰਦੇ ਕਰਦੇ ਚਾਰ ਸਾਲ ਲੰਘ ਜਾਂਦੇ ਆ। ਉਹ ਆਪ ਉਹਨੇ ਆਪਣੇ ਸਹੁਰੇ ਪਰਿਵਾਰ ਬਾਰੇ, ਆਪਣੀ ਜ਼ਿੰਦਗੀ ਬਾਰੇ ਬਹੁਤ ਕੁਝ ਸੋਚ ਕੇ ਰੱਖਿਆ ਹੁੰਦਾ।
ਹੂੰ।
ਤਾਂ ਫਿਰ ਵਿਆਹ ਦਾ ਸਮਾਂ ਨੇੜੇ ਆ ਜਾਂਦਾ। ਵਿਆਹ ਨੂੰ ਕੁਛ ਕੁ ਮਹੀਨੇ ਬਚੇ ਹੁੰਦੇ ਆ ਤੇ ਘਰ ਦੇ ਵਿੱਚੋਂ ਖਰੀਦਦਾਰੀ ਸ਼ੁਰੂ ਹੋ ਜਾਂਦੀ ਆ, ਸੁਨਿਆਰਿਆਂ ਕੋਲੇ ਜਾਣਾ ਸ਼ੁਰੂ ਕਰ ਦਿੱਤਾ ਜਾਂਦਾ, ਕੱਪੜੇ ਲੀੜੇ ਰਿਸ਼ਤੇਦਾਰਾਂ ਦੇ, ਜਵਾਈਆਂ ਦੇ ਬਣਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਆ।
ਹੂੰ। ਤਿਆਰੀਆਂ,
ਤੇ ਉੱਧਰਲੇ ਪਾਸੇ ਮੁੰਡੇ ਵਾਲਿਆਂ ਦੇ ਘਰੇ ਵੀ ਤਿਆਰੀਆਂ ਚੱਲ ਰਹੀਆਂ ਨੇ ਕਿ ਦੋ ਪੁੱਤ ਵਿਆਹੁਣੇ ਆ, ਇਕੱਠੇ ਹੀ ਵਿਆਹੁਣੇ ਆ।
ਹੂੰ।
ਤੇ ਫਿਰ ਇਸ ਤੋਂ ਬਾਅਦ ਜਿਉਂ-ਜਿਉਂ ਕਹਿੰਦੇ ਵਿਆਹ ਨੇੜੇ ਆਉਂਦਾ ਜਾਂਦਾ ਤਾਂ ਹਰਜੀਤ ਦਾ ਚਾਅ ਚੱਕਿਆ ਨਹੀਂ ਜਾਂਦਾ ਹੁੰਦਾ।
ਹੂੰ।
ਤਾਂ ਫਿਰ ਤੁਸੀਂ ਇੱਥੇ ਦੇਖੋ ਕਿ ਇੱਕ ਧੀ ਨੇ ਉਮੰਗਾਂ ਚਾਅ ਮਨ 'ਚ ਸਜਾਏ ਹੋਣ, ਕੁੜੀਆਂ ਨੂੰ ਵੈਸੇ ਹੀ ਆਪਣੇ ਵਿਆਹ ਦਾ ਬੜਾ ਚਾਅ ਹੁੰਦਾ। ਇੱਕ ਤਾਂ ਇਹ ਚਾਅ ਹੁੰਦਾ ਕਿ ਕੱਪੜੇ ਲੀੜੇ ਨਵੇਂ ਮਿਲਣਗੇ, ਉਸ ਵਕਤ ਦੀ ਗੱਲ ਆ ਕਿ ਅੱਜ ਤੋਂ ਵੀਹ ਬਾਈ ਸਾਲ ਪਹਿਲਾਂ, ਕਿ ਗਹਿਣੇ ਪਾਉਣ ਨੂੰ ਨਵੇਂ ਮਿਲਣਗੇ, ਹੱਥਾਂ 'ਤੇ ਮਹਿੰਦੀ ਲੱਗੂਗੀ। ਤੇ ਇੱਕ ਪਾਸੇ ਇਹ ਵੀ ਚਾਅ ਸੀ ਤੇ ਇੱਕ ਪਾਸੇ ਹਰਜੀਤ ਤੇ ਬਲਜੀਤ ਨੂੰ ਇਹ ਫਿਕਰ ਵੀ ਸੀ ਕਿ ਮਾਪਿਆਂ ਦਾ ਘਰ ਛੱਡਣਾ ਪਊਗਾ।
ਹੂੰ।
ਫਿਰ ਤੁਸੀਂ ਇੱਥੇ ਕੁਦਰਤ ਦੀ ਇਹ ਵੱਡੀ ਖੇਡ ਦੇਖੋ ਕਿ ਜਿਉਂ-ਜਿਉਂ ਵਿਆਹ ਦੇ ਦਿਨ ਨੇੜੇ ਆਉਂਦੇ ਆ, ਇੱਕ ਕਲੈਣਾ ਦਿਨ ਇਹੋ ਜਿਹਾ ਆਉਂਦਾ, ਹਰਜੀਤ ਤੇ ਬਲਜੀਤ ਦੇ ਪਰਿਵਾਰ ਨੂੰ ਇਹ ਖਬਰ ਮਿਲਦੀ ਆ ਕਿ ਸੁਖਦੇਵ ਦਾ ਐਕਸੀਡੈਂਟ ਹੋ ਗਿਆ।
ਹੂੰ। ਹੂੰ।
ਤੇ ਜਦੋਂ ਇਹ ਖਬਰ ਹਰਜੀਤ ਦੇ ਪਿਓ ਨੂੰ ਮਿਲਦੀ ਆ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਕਿ ਵਿਆਹ 'ਚ ਤਾਂ ਦਿਨ ਹੀ ਮਹਿਜ ਦਸ ਬਚੇ ਹਲੇ, ਅਸੀਂ ਤਾਂ ਸਾਰੀ ਤਿਆਰੀ ਕਰੀ ਬੈਠੇ ਹਾਂ, ਆਹ ਕੁਦਰਤ ਦੀ ਕਿਹੋ ਜਿਹੀ ਖੇਡ ਆ, ਇਹ ਕਿਹੋ ਜਿਹਾ ਭਾਣਾ ਵਾਪਰ ਗਿਆ।
ਹੂੰ। ਹੂੰ। ਹੂੰ।
ਤਾਂ ਉਹ ਭੱਜਿਆ ਭੱਜਿਆ, ਉਹਨੂੰ ਕੁਝ ਸਮਝ ਨਹੀਂ ਆਉਂਦਾ, ਉਹ ਹਰਜੀਤ ਦੀ ਮਾਂ ਨਾਲ ਗੱਲ ਕਰਦਾ ਕਿ ਆਹ ਗੱਲ ਆ।
ਹੂੰ।
ਤਾਂ ਹਰਜੀਤ ਦੀ ਮਾਂ ਕਹਿੰਦੀ ਹੈ ਤੁਸੀਂ ਬੀਬੀ ਨੂੰ ਪੁੱਛੋ,
ਮਤਲਬ ਕਿ ਹਰਜੀਤ ਦੀ ਭੂਆ ਨੂੰ।
ਹਰਜੀਤ ਦੀ ਭੂਆ ਨੂੰ।
ਹੂੰ।
ਉਸ ਵਕਤ ਟਾਵੇਂ ਟਾਵੇਂ ਫੋਨ ਹੁੰਦੇ ਸੀ, ਕਿਸੇ ਦੇ ਘਰੋਂ ਜਾ ਕੇ ਹਰਜੀਤ ਦਾ ਪਿਓ ਉਹ ਵੀ ਕਿਸੇ ਗੁਆਂਢੀ ਦੇ, ਆਪਣੀ ਭੈਣ ਦੇ ਗੁਆਂਢੀ ਦੇ ਘਰੇ ਫੋਨ ਕਰਦਾ ਕਿ ਭੈਣ ਨਾਲ ਗੱਲ ਕਰਾਓ।
ਹੂੰ। ਹੂੰ।
ਤਾਂ ਭੈਣ ਉਸ ਵਕਤ ਹਰਜੀਤ ਹਰਜੀਤ ਦੇ ਪਿਓ ਨੂੰ ਕੁਛ ਨਹੀਂ ਦੱਸਦੀ ਹੈਗੀ।
ਹੂੰ।
ਤਾਂ ਉਹ ਕਹਿੰਦਾ ਭੈਣ ਤਾਂ ਕੁਛ ਦੱਸਦੀ ਹੈ ਨਹੀਂ ਗੀ।
ਹੂੰ।
ਉਹ ਕਹਿੰਦੀ ਤੁਸੀਂ ਜਾ ਕੇ ਆਓ, ਗੇੜਾ ਮਾਰ ਕੇ ਆਓ, ਵੀ ਐਂ ਤਾਂ ਨਹੀਂ ਹੋ ਸਕਦਾ ਕੋਈ ਆਪਾਂ ਨੂੰ ਰਿਸ਼ਤੇਦਾਰ ਐਂ ਕਹਿ ਦੇ ਵੀ ਵਿਆਹ ਤੋਂ ਦਸ ਦਿਨ ਪਹਿਲਾਂ ਉਹਨਾਂ ਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਜਿੱਥੇ ਤੁਹਾਡੀ ਕੁੜੀ ਮੰਗੀ ਹੋਈ ਆ।
ਹੂੰ। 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 ਹੂੰ।
ਤਾਂ ਉਹ ਆਪਣੀ ਭੈਣ ਕੋਲੇ ਹਰਜੀਤ ਦਾ ਪਿਓ ਜਾਂਦਾ ਹੈਗਾ।
ਹੂੰ।
ਤਾਂ ਫਿਰ ਹਰਜੀਤ ਦੀ ਭੂਆ ਆਪਣੇ ਭਰਾ ਨੂੰ ਕੁਛ ਨਹੀਂ ਦੱਸਦੀ ਹੈਗੀ, ਉਹ ਇੰਨਾ ਹੀ ਦੱਸਦੀ ਆ ਕਿ ਹਾਂ ਮੁੰਡੇ ਦਾ ਐਕਸੀਡੈਂਟ ਹੋ ਗਿਆ, ਉਹ ਦਾਖਲ ਆ, ਕੋਈ ਗੱਲ ਨਹੀਂ, ਹੋ ਜਾਊਗਾ ਠੀਕ।
ਹੂੰ।
ਵੀ ਇਹ ਵੀ ਹੋ ਸਕਦਾ ਵੀ ਆਹ ਦਸ ਦਿਨਾਂ ਦੇ ਅੰਦਰ ਵਿਆਹ ਨਾ ਹੋਵੇ।
ਹੂੰ।
ਤਾਂ ਜਦੋਂ ਹਰਜੀਤ ਦਾ ਪਿਓ ਆਪਣੀ ਭੈਣ ਕੋਲੋਂ ਵਾਪਸ ਆਉਂਦਾ ਤਾਂ ਉਹ ਦਿਨ ਦੱਸਦੇ ਆ ਕਿ ਹਰਜੀਤ ਦੇ ਪਰਿਵਾਰ ਦੇ ਵਿੱਚ ਰੋਟੀ ਨਹੀਂ ਪੱਕੀ, ਸਾਰਾ ਪਰਿਵਾਰ ਧੌਣਾ ਸਿੱਟ ਕੇ ਬਹਿ ਗਿਆ ਕਿ ਆਹ ਪਰਮਾਤਮਾ ਨੇ ਕਿਹੋ ਜਿਹਾ ਭਾਣਾ ਵਰਤਾਤਾ ਸਾਡੇ ਨਾਲ।
ਹੂੰ। ਹੂੰ।
ਫਿਰ ਉਸ ਤੋਂ ਅਗਲੀ ਸ਼ਾਮ ਦੀ ਉਹ ਗੱਲ ਹੈ ਕਿ ਘਰ ਦੇ ਵਿੱਚ ਲੋਕ ਆਉਣੇ ਸ਼ੁਰੂ ਹੋ ਗਏ ਪਿੰਡ ਦੇ, ਤੇ ਸ਼ਾਇਦ ਹਰਜੀਤ ਦੇ ਬਾਪੂ ਨੂੰ ਇਹ ਲੱਗਦਾ ਸੀ ਕਿ ਲੋਕ ਪਤਾ ਲੈਣ ਆਉਂਦੇ ਆ ਸਾਡੇ ਜਵਾਈ ਦਾ, ਤੇ ਲੋਕਾਂ ਨੇ ਪੁੱਛਣਾ ਕਿਵੇਂ ਆ, ਉਹ ਪਿਓ ਨੇ ਕਹਿ ਦੇਣਾ ਠੀਕ ਆ।
ਹੂੰ। ਹੂੰ।
ਤਾਂ ਹਰਜੀਤ ਦਾ ਬਾਪੂ ਜਿਹੜੇ ਘਰੋਂ ਹਰਜੀਤ ਦੀ ਭੂਆ ਨੂੰ ਫੋਨ ਕਰਦਾ ਹੁੰਦਾ ਸੀ, ਤਾਂ ਉਸੇ ਘਰੀਂ ਹਰਜੀਤ ਦੀ ਭੂਆ ਫੋਨ ਕਰਦੀ ਆ ਕਿ ਸੁਖਦੇਵ ਮੁੱਕ ਗਿਆ।
ਹੂੰ।
ਪਿੰਡ ਦੇ ਲੋਕ ਘਰੇ ਆਏ ਖੜ੍ਹੇ ਆ ਪਤਾ ਲੈਣ ਵਾਸਤੇ, ਤਾਂ ਦੂਸਰੇ ਪਾਸਿਓਂ ਉਹੀ ਗੁਆਂਢੀਆਂ ਜਿਨ੍ਹਾਂ ਦੇ ਘਰੇ ਫੋਨ ਆਇਆ ਹੁੰਦਾ, ਉਹਨਾਂ ਦੀ ਬੁੜੀ ਆਉਂਦੀ ਹੈ, ਉਹ ਦੱਸਦੀ ਹੈ ਕਿ ਭਾਈ ਸੁਖਦੇਵ ਤਾਂ ਮੁੱਕ ਗਿਆ, ਚੜ੍ਹਾਈ ਕਰ ਗਿਆ।
ਹੂੰ।
ਤਾਂ ਉਹ ਪਰਿਵਾਰ ਦੀਆਂ ਧਾਹਾਂ ਮਾਰਨੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਵੈਣ ਕੀਰਨੇ ਪੈਣੇ ਉਹ ਪਰਿਵਾਰ 'ਚ ਸ਼ੁਰੂ ਹੋ ਜਾਂਦੇ ਆ ਕਿ ਸਾਡਾ ਤਾਂ ਘਰ ਹੀ ਪੱਟਿਆ ਗਿਆ।
ਹੂੰ।
ਤੁਸੀਂ ਇਹ ਦੇਖੋ ਕਿ ਉਹ ਵਕਤ ਉਹ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਊਗੀ।
ਬਹੁਤ ਵੱਡਾ ਕਹਿਰ ਹੈ
ਕਿ ਦੋ ਧੀਆਂ ਇੱਕੋ ਘਰ ਦੇ ਵਿੱਚ ਜਾਣੀਆਂ ਨੇ, ਮਾਂ ਪਿਓ ਨੇ ਸਾਰੀ ਤਿਆਰੀ ਢਿੱਡ ਬੰਨ੍ਹ ਕੇ ਕਰ ਰੱਖੀ ਆ, ਨਵੇਂ ਨਵੇਂ ਸੂਟ ਗਹਿਣੇ ਸਾਰੇ ਰੱਖ ਰੱਖੇ ਆ।
ਹੂੰ। ਹੂੰ।
ਤਾਂ ਉਸ ਵਕਤ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਸਾਰੇ ਪਰਿਵਾਰ ਦੀ।
ਸਾਰਾ ਪਰਿਵਾਰ ਕੰਧਾਂ 'ਚ ਟੱਕਰਾਂ ਮਾਰਨੀਆਂ ਸ਼ੁਰੂ ਕਰ ਦਿੰਦਾ।
ਹੂੰ
ਤੇ ਦੂਜੇ ਪਾਸੇ ਜਿਹੜੀ ਉਹ ਹਰਜੀਤ ਨੇ ਖਾਬ ਸਜਾਏ ਹੁੰਦੇ ਆ, ਉਹ ਸਾਰੇ ਚਕਨਾਚੂਰ ਹੋ ਜਾਂਦੇ ਆ, ਢਹਿ ਢੇਰੀ ਹੋ ਜਾਂਦੇ ਆ।
ਹੂੰ
ਤਾਂ ਉਸ ਵਕਤ ਦੇਖਣ ਵਾਲੇ ਇਹ ਵੀ ਦੱਸਦੇ ਆ ਕਿ ਉਸ ਵਕਤ ਹਰਜੀਤ ਦਾ ਹਾਲ ਦੇਖਿਆ ਨਹੀਂ ਸੀ ਜਾਂਦਾ, ਜਿਹੜਾ ਉਹਦਾ ਹਾਲ ਸੀ। ਪਰਿਵਾਰ ਤਾਂ ਰੋਈ ਰਿਹਾ ਸੀ, ਪਰ ਦੂਜੇ ਪਾਸੇ ਹਰਜੀਤ ਕੰਧਾਂ 'ਚ ਟੱਕਰਾਂ ਮਾਰਦੀ ਸੀ ਕਿ ਅੱਜ ਤਾਂ ਦੁਨੀਆ ਹੀ ਲੁੱਟੀ ਗਈ।
ਬਿਲਕੁਲ।
ਤੇ ਫਿਰ ਹਰਜੀਤ ਦੇ ਬਾਪੂ ਹੋਰੀ ਉਹਦੇ ਸਹੁਰੇ ਜਾਂਦੇ ਆ, ਸੰਸਕਾਰ ਹੁੰਦਾ।
ਹੂੰ
ਸੰਸਕਾਰ ਤੋਂ ਬਾਅਦ ਵੀ ਹਰਜੀਤ ਉਹਦੇ ਬਾਰੇ ਸੋਚਦੀ ਰਹਿੰਦੀ ਆ।
ਹੂੰ
ਭੋਗ ਆਉਂਦਾ, ਸੁਖਦੇਵ ਦਾ ਭੋਗ ਵੀ ਪੈ ਜਾਂਦਾ।
ਹੂੰ
ਕਿ ਇਹ ਗੱਲ ਵੀ ਆ ਕਿ ਉਸ ਵਕਤ ਜਦੋਂ ਇਹੋ ਜਿਹਾ ਮਾਹੌਲ ਹੋਇਆ ਹੋਵੇ, ਕਿਸੇ ਦੇ ਦਿਮਾਗ 'ਚ ਇਹ ਖਿਆਲ ਹੀ ਨਹੀਂ ਆਉਂਦਾ ਕਿ ਅੱਗੇ ਕੀ ਕਰਾਂਗੇ।
ਹੂੰ
ਨਾ ਹਰਜੀਤ ਦੇ ਬਾਪ ਦੇ ਇਹ ਖਿਆਲ ਆਇਆ, ਨਾ ਉਹਦੇ ਪਰਿਵਾਰ ਦੇ, ਤੇ ਨਾ ਦੂਜੇ ਪਾਸੇ ਸੁਖਦੇਵ ਦੇ ਪਰਿਵਾਰ ਦੇ ਦਿਮਾਗ 'ਚ ਇਹ ਖਿਆਲ ਆਉਂਦਾ ਕਿ ਐਡੀ ਕਲਹਾਰੀ ਮੌਤ, ਸਾਡਾ ਪੁੱਤ ਮਰ ਗਿਆ।
ਹੂੰ ਹੂੰ
ਤਾਂ ਸੁਖਦੇਵ ਦਾ ਭੋਗ ਪੈ ਜਾਂਦਾ, ਜਾਣ ਵਾਲਿਆਂ ਦਾ ਚਲਿਆ ਜਾਂਦਾ।
ਹੂੰ ਹੂੰ
ਤਾਂ ਦੂਸਰੇ ਪਾਸੇ ਹਰਜੀਤ ਦਾ ਵੀ ਬੁਰਾ ਹਾਲ ਸੀ।
ਹੂੰ
ਸਾਂਝੇ ਰਿਸ਼ਤੇਦਾਰ ਸੀ, ਕਈ ਰਿਸ਼ਤੇਦਾਰ ਉੱਧਰ ਆ ਰਿਹਾ, ਕਈ ਰਿਸ਼ਤੇਦਾਰ ਇੱਧਰ ਆ ਰਿਹਾ।
ਹੂੰ
ਚਲੋ ਇਹ ਗੱਲ ਵੀ ਆ ਕਿ ਭੋਗ ਤੋਂ ਬਾਅਦ ਵੀ ਸਾਡੇ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਜਦੋਂ ਐਡੀ ਕਲਹਾਰੀ ਮੌਤ ਹੋਵੇ।
ਬਿਲਕੁਲ।
ਭੋਗ ਤੋਂ ਥੋੜ੍ਹੇ ਸਮੇਂ ਬੀਤਦੇ ਆ, ਜਦੋਂ ਮਹੀਨਾ ਕੁ ਲੰਘ ਜਾਂਦਾ, ਤਾਂ ਫਿਰ ਵੀ ਕਈ ਰਿਸ਼ਤੇਦਾਰ ਆਉਂਦੇ ਰਹਿੰਦੇ ਆ।
ਹੂੰ ਹੂੰ
ਤਾਂ ਫਿਰ ਇਹ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਜਾਣ ਵਾਲਾ ਚਲਿਆ ਗਿਆ, ਹੁਣ ਤੁਸੀਂ ਆਪਣੀ ਵੱਡੀ ਧੀ ਬਾਰੇ ਕੀ ਸੋਚਿਆ, ਛੋਟੀ ਬਾਰੇ ਵੀ ਕੀ ਸੋਚਿਆ?
ਹੂੰ ਹੂੰ
ਇੱਕੋ ਘਰੇ ਤੁਸੀਂ ਦੋਨੇ ਭੈਣਾਂ ਮੰਗੀਆਂ ਸੀ ਕਿ ਹੁਣ ਵੀ ਆਪਾਂ ਦੂਜੀ ਧੀ ਉੱਥੇ ਤੋਰਨੀ ਆ। ਲੋਕ ਵਿੱਚ ਹੁੰਦੇ ਆ ਗੱਲਾਂ ਕਰਨ ਵਾਲੇ, ਉਹਨਾਂ ਨੇ ਤਾਂ ਇਹ ਚੀਜ਼ ਬਾਰੇ ਹਲੇ ਸੋਚੀ ਨਹੀਂ ਸੀਗਾ, ਪਰ ਲੋਕ ਕਰਨ ਵਾਲੇ ਇਹ ਗੱਲਾਂ ਕਰ ਜਾਂਦੇ ਸੀ।
ਹੂੰ ਹੂੰ
ਤਾਂ ਹੌਲੀ ਹੌਲੀ ਜਦੋਂ ਸਮਾਂ ਬੀਤਦਾ ਗਿਆ, ਮਹੀਨਾ ਲੰਘਿਆ, ਡੇਢ ਮਹੀਨਾ ਲੰਘਿਆ, ਦੋ ਮਹੀਨੇ ਲੰਘੇ, ਤਾਂ ਹਰਜੀਤ ਦੇ ਬਾਪੂ ਨੇ ਵੀ ਇਸ ਗੱਲ ਬਾਰੇ ਸੋਚਣਾ ਸ਼ੁਰੂ ਕਰਿਆ ਕਿ ਮੈਂ ਆਪਣੀਆਂ ਦੋਨੇ ਧੀਆਂ ਦਾ ਰਿਸ਼ਤਾ ਇੱਕ ਘਰੇ ਕੀਤਾ ਸੀ।
ਹੂੰ
ਉਹ ਆਪਣੀ ਹਰਜੀਤ ਦੀ ਬੇਬੇ ਨਾਲ ਵੀ ਸਲਾਹ ਕਰਦਾ, ਯਾਨੀ ਆਪਣੀ ਪਤਨੀ ਨਾਲ ਵੀ ਸਲਾਹ ਕਰਦਾ ਕਿ ਹੁਣ ਕੀ ਕਰੀਏ, ਵੱਡੀ ਧੀ ਦਾ ਘਰ ਉੱਜੜ ਗਿਆ, ਜਿਹਦੇ ਨਾਲ ਮੰਗੀ ਸੀ ਉਹ ਰਿਹਾ ਨਹੀਂ ਹੈਗਾ, ਦੂਜੀ ਧੀ ਵੀ ਆਪਾਂ ਉੱਥੇ ਹੀ ਮੰਗੀ ਹੈ, ਵੀ ਆਪਾਂ ਦੂਜੀ ਧੀ ਨੂੰ ਆਪਣੀ ਨੂੰ ਉੱਥੇ ਤੋਰੀਏ।
ਹੂੰ ਹੂੰ ਹੂੰ
ਤਾਂ ਫਿਰ ਇੱਕ ਦਿਨ ਉਹ ਭੂਆ ਵੀ ਆਉਂਦੀ ਆ ਇਸ ਮਸਲੇ ਤੇ ਗੱਲ ਕਰਨ ਬਾਰੇ।
ਹੂੰ
ਤਾਂ ਉਹ ਆਪਣੀ ਭੈਣ ਨਾਲ ਸਲਾਹ ਕਰਦਾ ਹਰਜੀਤ ਦਾ ਬਾਪੂ, ਭੈਣੇ ਕੀ ਕੀਤਾ ਜਾਵੇ?
ਹੂੰ
ਤਾਂ ਦੂਜੇ ਪਾਸੇ ਹਰਜੀਤ ਦੀ ਮਾਂ ਵੀ ਕਿਤੇ ਨਾ ਕਿਤੇ ਇਹ ਸੋਚਦੀ ਸੀ ਕਿ ਮੇਰੀ ਜਦੋਂ ਵੱਡੀ ਧੀ ਦਾ ਸੁਹਾਗ ਨਹੀਂ ਰਿਹਾ ਹੈਗਾ, ਤਾਂ ਮੈਂ ਛੋਟੀ ਧੀ ਵੀ ਆਪਣੀ ਉਸ ਘਰੇ ਤੋਰਨੀ ਨਹੀਂ ਹੈਗੀ।
ਹੂੰ
ਜਦੋਂ ਹਰਜੀਤ ਦੀ ਭੂਆ ਨਾਲ ਇਹ ਗੱਲਬਾਤ ਹੁੰਦੀ ਹੈ, ਹਰਜੀਤ ਦੀ ਭੂਆ ਕਹਿੰਦੀ ਹੈ ਵੀ ਮੈਂ ਕੀ ਕਹਿ ਸਕਦੀ ਹਾਂ, ਤੁਸੀਂ ਆਪਣੀ ਮਰਜ਼ੀ ਕਰੋ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰੋ।
ਹੂੰ
ਤਾਂ ਹਰਜੀਤ ਨਾਲ ਵੀ ਇਹ ਗੱਲ ਹੁੰਦੀ ਆ ਕਿ ਤੇਰੇ ਘਰ ਵਾਲਾ ਤਾਂ ਮੁੱਕ ਗਿਆ, ਵੀ ਆਪਾਂ ਛੋਟੀ ਨੂੰ ਉੱਥੇ ਤੋਰੀਏ ਜਾਂ ਨਾ ਤੋਰੀਏ।
ਹੂੰ ਹੂੰ ਹੂੰ
ਉਹ ਦੋਨਾਂ ਭੈਣਾਂ ਦਾ ਆਪਸੀ ਇੰਨਾ ਪਿਆਰ ਸੀ, ਹਰਜੀਤ ਬਲਜੀਤ ਦੀ ਆਪਣੇ ਆਪ ਨੂੰ ਮਾਂ ਸਮਝਦੀ ਸੀ। ਹਰਜੀਤ ਸਮਝਦੀ ਸੀ ਕਿ ਮੈਂ ਬਲਜੀਤ ਦੀ ਮਾਂ ਹਾਂ।
ਹੂੰ।
ਹਰਜੀਤ ਕਹਿੰਦੀ ਆਪਣੀ ਮਾਂ ਨੂੰ ਕਿ ਮੇਰੀ ਬਦਕਿਸਮਤੀ ਦੀ ਸਜ਼ਾ ਮੇਰੀ ਛੋਟੀ ਭੈਣ ਨੂੰ ਨਾ ਦੇ ਮਾਂ।
ਹੂੰ।
ਮੇਰੇ ਨਾਲ ਜੋ ਹੋਣਾ ਸੀ, ਮੇਰੀ ਕਿਸਮਤ 'ਚ ਮਨਜ਼ੂਰ ਸੀ, ਉਹ ਹੋ ਗਿਆ।
ਹੂੰ।
ਪਰ ਇਹਨੇ ਉਹ ਪਰਿਵਾਰ ਲਈ, ਆਪਣੇ ਉਹ ਹਮਸਫਰ ਲਈ, ਆਪਣੇ ਹੋਣ ਵਾਲੇ ਪਤੀ ਲਈ ਉਹ ਚਾਅ ਬੁਣੇ ਹੋਏ ਆ ਜਿਹੜੇ ਕਦੇ ਮੈਂ ਬੁਣੇ ਸੀ।
ਹੂੰ।
ਤਾਂ ਛੋਟੀ ਭੈਣ ਨੂੰ ਵੀ ਪੁੱਛਿਆ ਜਾਂਦਾ, ਉਹ ਵੱਡੀ ਨੂੰ ਕਹਿ ਦਿੰਦੀ ਹੈ ਕਿ ਜਿਵੇਂ ਭੈਣੇ ਤੈਨੂੰ ਸਹੀ ਲੱਗਦਾ ਉਵੇਂ ਕਰ ਦੇ।
ਹੂੰ।
ਤਾਂ ਫੇਰ ਛੋਟੀ ਭੈਣ ਨੂੰ ਉਸੇ ਘਰ ਦੇ ਵਿੱਚ ਤੋਰਿਆ ਜਾਂਦਾ।
ਹੂੰ।
ਤਾਂ ਦੂਸਰੇ ਪਾਸੇ ਤੁਸੀਂ ਇਹ ਸੋਚੋ ਕਿ ਛੋਟੀ ਭੈਣ ਤਾਂ ਜਿਹੜੇ ਉਹਨੇ ਸੁਪਨੇ ਸਜਾਏ ਸੀ, ਉਹਦੇ ਸੁਪਨੇ ਰਹਿ ਵੀ ਨਹੀਂ ਗਏ ਸੀ, ਕਿਉਂਕਿ ਕਿੱਥੇ ਤਾਂ ਉਹਨਾਂ ਨੇ ਇਹ ਸੋਚਿਆ ਸੀ ਕਿ ਅਸੀਂ ਦੋਨੇ ਭੈਣਾਂ ਦਰਾਣੀ ਜਠਾਣੀ ਵੀ ਬਣਾਂਗੀਆਂ, ਭੈਣਾਂ ਵੀ ਰਹਾਂਗੀਆਂ, ਇੱਕੋ ਘਰੇ ਰਹਾਂਗੀਆਂ।
ਹੂੰ।
ਤਾਂ ਛੋਟੀ ਭੈਣ ਬਹੁਤ ਕੁਛ ਮਨ 'ਚ ਲੈ ਕੇ ਜਦੋਂ ਉਹਦਾ ਵਿਆਹ ਹੁੰਦਾ ਚਲੀ ਜਾਂਦੀ ਹੈ।
ਹੂੰ।
ਹਰਜੀਤ ਦੇ ਦਿਮਾਗ 'ਚ ਦਿਲ 'ਚ ਕੀ ਚੱਲਦਾ ਹੋਊਗਾ ਕਿ ਕਦੇ ਮੈਂ ਵੀ ਆਪਣੀ ਭੈਣ ਨਾਲ ਵਿਦਾ ਹੋਣਾ ਸੀ, ਅਸੀਂ ਦੋਨੇ ਭੈਣਾਂ ਨੇ ਇਹ ਘਰੋਂ ਵਿਦਾ ਹੋਣਾ ਸੀ, ਉਹ ਘਰ 'ਚ ਜਾਣਾ ਸੀ। ਤਾਂ ਹਰਜੀਤ ਉਹ ਯਾਦਾਂ 'ਚ ਹੀ ਰਹਿੰਦੀ ਸੀ। ਤਾਂ ਹਰਜੀਤ ਨੇ ਆਪਣੇ ਦਿਮਾਗ ਦੇ ਉੱਤੇ ਇੰਨਾ ਵਜਨ ਪਾ ਲਿਆ ਸੀ ਕਿ ਉਹਨੂੰ ਕੁਝ ਵੀ ਸੁੱਝਦਾ ਨਹੀਂ ਸੀ।
ਹੂੰ।
ਹਰਜੀਤ ਦੀ ਮਾਂ ਨੇ ਰੋਟੀ ਲਿਆ ਕੇ ਉਹਦੇ ਅੱਗੇ ਧਰ ਦੇਣੀ, ਹਰਜੀਤ ਨੇ ਨਾ ਖਾਣੀ।
ਹੂੰ।
ਧੱਕੇ ਨਾਲ ਉਹਦੀ ਮਾਂ ਉਹਨੂੰ ਰੋਟੀ ਖਵਾਉਂਦੀ ਸੀ। ਹਰਜੀਤ ਨੂੰ ਰਹਿਣਾ ਸਹਿਣਾ, ਖਾਣਾ ਪੀਣਾ ਸਾਰਾ ਕੁਝ ਭੁੱਲ ਗਿਆ ਸੀ।
ਹੂੰ।
ਤੁਸੀਂ ਇਹ ਦੇਖੋ ਕਿ ਹਰਜੀਤ ਉਹ ਕੁੜੀ ਜਿਹੜੀ ਸਾਰਿਆਂ ਨੂੰ ਘਰ ਦੇ ਵਿੱਚ ਹਸਾ ਕੇ ਰੱਖਦੀ ਸੀ, ਖੁਸ਼ ਰੱਖਦੀ ਸੀ, ਸਾਰਿਆਂ ਦੀ ਖੁਸ਼ੀ ਦਾ ਖਿਆਲ ਰੱਖਦੀ ਸੀ, ਅੱਜ ਉਹ ਚੁੱਪ ਹੋ ਗਈ ਸੀ।
ਹੂੰ।
ਤੇ ਘਰ ਦੇ ਇਹ ਫਿਕਰਾਂ 'ਚ ਸੀ ਕਿ ਕੋਈ ਐਸੀ ਵੈਸੀ ਅਣਹੋਣੀ ਕੋਈ ਗੱਲ ਨਾ ਕਰ ਲੇ।
ਹੂੰ।
ਭੂਆ ਨੇ ਆਉਣਾ, ਫੁੱਫੜ ਨੇ ਆਉਣਾ, ਰਿਸ਼ਤੇਦਾਰਾਂ ਨੇ ਆਉਣਾ, ਮਾਸੀਆਂ ਨੇ ਆਉਣਾ, ਸਾਰਿਆਂ ਨੇ ਸਮਝਾਉਣਾ, ਪਰ ਹਰਜੀਤ 'ਤੇ ਕਿਸੇ ਦੀ ਕੋਈ ਗੱਲ ਦਾ ਅਸਰ ਨਹੀਂ ਸੀ ਹੁੰਦਾ।
ਹੂੰ।
ਥੋੜ੍ਹਾ ਸਮਾਂ ਹੋਰ ਬੀਤਿਆ, ਸਾਲ ਲੰਘ ਗਿਆ, ਤਾਂ ਹਰਜੀਤ ਨੂੰ ਵੀ ਇਹ ਘਰ ਦੇ ਧੱਕਾ ਕਰਨ ਲੱਗੇ ਕਿ ਤੂੰ ਹੁਣ ਵਿਆਹ ਕਰਾ ਲਾ, ਅਸੀਂ ਕਿੰਨਾ ਕੁ ਟਾਈਮ ਬੈਠੇ ਰਹਾਂਗੇ ਇੱਥੇ, ਤੇਰਾ ਕੋਈ ਭਰਾ ਭਰਜਾਈ ਕਿਹੜਾ ਬੈਠਾ ਹੈਗਾ, ਅਸੀਂ ਦੋ ਮਾਂ ਪਿਓ ਹੀ ਹਾਂ ਤੇਰੇ, ਅਸੀਂ ਬਜ਼ੁਰਗ ਹੋ ਗਏ, ਅਸੀਂ ਦੁਨੀਆ ਤੋਂ ਚਲੇ ਗਏ, ਤੇਰਾ ਕੌਣ ਵਾਲੀ ਵਾਰਸ ਹੈ ਇੱਥੇ, ਕਿ ਤੂੰ ਆਪਣੀ ਜ਼ਿੰਦਗੀ ਬਾਰੇ ਸੋਚ।
ਹੂੰ। ਹੂੰ। ਹੂੰ।
ਪਰ ਹਰਜੀਤ ਇਹ ਕਹਿੰਦੀ ਸੀ ਕਿ ਮੈਨੂੰ ਮੇਰੇ ਹਾਲ 'ਤੇ ਛੱਡ ਦਿਓ, ਮੈਂ ਹਾਲੇ ਕੁਝ ਨਹੀਂ ਸੋਚਿਆ।
ਹੂੰ।
ਤਾਂ ਬਹੁਤ ਸਾਰਿਆਂ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਹਰਜੀਤ 'ਤੇ ਵਜਨ ਪਾਇਆ ਇਸ ਗੱਲ ਦਾ ਕਿ ਵਿਆਹ ਕਰਵਾ ਲਾ, ਤਾਂ ਹਰਜੀਤ ਨੇ ਕਿਤੇ ਨਾ ਕਿਤੇ ਹਾਮੀ ਵੀ ਭਰਤੀ। ਹਰਜੀਤ ਵੀ ਇਹ ਸੋਚਦੀ ਸੀ ਕਿ ਭੈਣ ਮੇਰੀ ਵਿਆਹ ਕੇ ਚਲੀ ਗਈ, ਮਾਂ ਪਿਓ ਕੱਲ੍ਹ ਨੂੰ ਤੁਰ ਗਏ, ਮੈਂ ਰੁੜ ਜੂੰਗੀ।
ਹੂੰ।
ਪਰ ਹਰਜੀਤ ਦੀ ਰੂਹ 'ਤੇ ਅੱਜ ਵੀ ਉਹ ਗੱਲ ਦਾ ਵਜਨ, ਅੱਜ ਵੀ ਉਹ ਗੱਲ ਦਾ ਭਾਰ ਸੀ ਕਿ ਮੇਰੀ ਰੂਹ ਤਾਂ ਸੁਖਦੇਵ ਨਾਲ ਹੀ ਮੰਗੀ ਹੋਈ ਸੀ, ਮੈਂ ਹੁਣ ਕਿਸੇ ਨਾਲ ਲਾਵਾਂ ਕਿਵੇਂ ਲੈ ਲਾਂ।
ਹੂੰ। ਹੂੰ।
ਤਾਂ ਫੇਰ ਹਰਜੀਤ ਲਈ ਵੀ ਰਿਸ਼ਤਾ ਦੇਖਿਆ ਜਾਂਦਾ।
ਹੂੰ।
ਪਰ ਹਰਜੀਤ ਦੀ ਰੂਹ ਇਹ ਗੱਲ ਨੂੰ ਤਿਆਰ ਨਹੀਂ ਹੁੰਦੀ। ਉਹਨੂੰ ਵਜਨ ਪਾ ਕੇ, ਜ਼ੋਰ ਪਾ ਕੇ ਇਹ ਆਖਿਆ ਜਾਂਦਾ ਕਿ ਤੂੰ ਵਿਆਹ ਕਰਾ ਲਾ। ਮਜਬੂਰੀਆਂ 'ਚ ਹਰਜੀਤ ਨੂੰ ਵੀ ਇਹ ਫੈਸਲਾ ਲੈਣਾ ਪੈਂਦਾ।
ਹੂੰ।
ਤਾਂ ਫਿਰ ਜਦੋਂ ਹਰਜੀਤ ਦਾ ਵਿਆਹ ਹੁੰਦਾ, ਉਸ ਦਿਨ ਦੀ ਗੱਲ ਆ ਕਿ ਹਰਜੀਤ ਖੁਸ਼ ਨਹੀਂ ਸੀ। ਵਿਆਹ ਤੋਂ ਪਹਿਲਾਂ ਜਿਹੜੇ ਕੱਪੜੇ ਆ ਰਹੇ ਸੀ, ਹਰਜੀਤ ਉਹ ਕੱਪੜਿਆਂ ਨੂੰ ਦੇਖ ਕੇ ਵੀ ਖੁਸ਼ ਨਹੀਂ ਸੀ, ਧਾਹਾਂ ਮਾਰਦੀ ਸੀ ਹਰਜੀਤ। ਜਿਹੜਾ ਉਹ ਸੋਨਾ ਸੁਖਦੇਵ ਵੇਲੇ ਬਣਾਇਆ ਸੀ, ਉਹ ਸੋਨਾ ਦੇਖ ਕੇ ਹਰਜੀਤ ਧਾਹਾਂ ਮਾਰਦੀ ਸੀ ਕਿ ਮੈਂ ਉਹ ਮੌਕੇ 'ਤੇ ਪਾਉਣਾ ਸੀ ਤੇ ਇਹ ਮੈਨੂੰ ਅੱਜ ਪਾਉਣਾ ਪੈ ਰਿਹਾ।
ਹੂੰ।
ਤਾਂ ਇਹ ਵੀ ਗੱਲ ਆ ਕਿ ਉਹਨੇ ਆਪਣੇ ਖਿਆਲ ਸੁਖਦੇਵ ਨਾਲ ਹੀ ਬੁਣੇ ਹੋਏ ਸੀ, ਉਹਨੇ ਆਪਣੀ ਦੁਨੀਆ ਸੁਖਦੇਵ ਨਾਲ ਹੀ ਬੁਣੀ ਹੋਈ ਸੀ ਕਿ ਮੇਰੀ ਦੁਨੀਆ ਹੀ ਸੁਖਦੇਵ ਆ, ਤੇ ਉਹਦੀ ਦੁਨੀਆ ਤਾਂ ਇੱਕ ਸਾਲ ਪਹਿਲਾਂ ਹੀ ਉੱਜੜ ਚੁੱਕੀ ਸੀ।
ਹੂੰ
ਘਰਦਿਆਂ ਦੇ ਵਜ਼ਨ ਪਾਉਣ ਕਰਕੇ ਹਰਜੀਤ ਇਹ ਰਿਸ਼ਤੇ ਨੂੰ ਮੰਨ ਜਾਂਦੀ ਹੈ।
ਹੂੰ
ਤੇ ਵਿਆਹ ਵਾਲਾ ਦਿਨ ਆਉਂਦਾ, ਵਿਆਹ ਵਾਲੇ ਦਿਨ ਵੀ ਹਰਜੀਤ ਨਹੀਂ ਖੁਸ਼ ਹੁੰਦੀ।
ਹੂੰ
ਹਰਜੀਤ ਦੀਆਂ ਲਾਵਾਂ ਵੀ ਹੋ ਜਾਂਦੀਆਂ ਨੇ, ਪਰ ਅੰਦਰੋਂ ਅੰਦਰੀ ਹੰਝੂ ਸਾਰੇ ਹਰਜੀਤ ਆਪਣੇ ਅੰਦਰ ਪੀ ਰਹੀ ਸੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਹਰਜੀਤ ਵਿਦਾ ਵੀ ਹੋ ਜਾਂਦੀ ਹੈ ਘਰ ਤੋਂ।
ਹੂੰ
ਦੱਸਣ ਵਾਲੇ ਇਹ ਦੱਸਦੇ ਆ ਕਿ ਜਿਉਂ-ਜਿਉਂ ਹਰਜੀਤ ਆਪਣੇ ਸਹੁਰੇ ਪਰਿਵਾਰ ਵੱਲ ਨੂੰ ਵੱਧ ਰਹੀ ਸੀ, ਹਰਜੀਤ ਧਾਹਾਂ ਮਾਰ ਰਹੀ ਸੀ ਅੰਦਰੋਂ ਅੰਦਰੀ।
ਹੂੰ
ਤਾਂ ਹਰਜੀਤ ਆਪਣੇ ਨਵੇਂ ਸਹੁਰੇ ਘਰ ਦੇ ਵਿੱਚ ਆ ਵੀ ਜਾਂਦੀ ਹੈ।
ਹੂੰ
ਤਾਂ ਸਾਰੇ ਸ਼ਗਨ ਸਵਾਰਤ ਹਰਜੀਤ ਦੇ ਉਹ ਘਰ ਦੇ ਵਿੱਚ ਹੋ ਚੁੱਕੇ ਹੁੰਦੇ ਆ।
ਹੂੰ ਹੂੰ।
ਮੇਲਣਾ ਹਰਜੀਤ ਨੂੰ ਛੱਡ ਕੇ ਚਲੀਆਂ ਜਾਂਦੀਆਂ ਨੇ।
ਹੂੰ
ਹਰਜੀਤ ਜਦੋਂ ਇਕੱਲੀ ਬਹਿੰਦੀ ਆ ਤਾਂ ਬਹੁਤ ਸਾਰੇ ਖਿਆਲ ਉਹਦੇ ਦਿਮਾਗ 'ਚ ਆਉਂਦੇ ਆ। ਹਰਜੀਤ ਸੋਚਦੀ ਆ ਕਿ ਮੇਰਾ ਹਮਸਫਰ ਕਿਹੜਾ ਹੋਣਾ ਸੀ ਤੇ ਅੱਜ ਮੇਰਾ ਹਮਸਫਰ ਹੈ ਕੌਣ?
ਹੂੰ
ਪਾਣੀ ਵਾਰ ਕੇ ਸੁਖਦੇਵ ਦੀ ਮਾਂ ਨੇ ਮੇਰੇ ਤੋਂ ਪੀਣਾ ਸੀ ਤੇ ਪਾਣੀ ਅੱਜ ਵਾਰ ਕੇ ਕਿਹਨੇ ਪੀਤਾ?
ਹੂੰ
ਸੁਖਦੇਵ ਨੂੰ ਇਹ ਗੱਲ ਦਾ ਕਿੰਨਾ ਚਾਅ ਹੋਣਾ ਸੀ।
ਹੂੰ
ਤਾਂ ਹਰਜੀਤ ਨੂੰ ਤਰੇਲੀਆਂ ਆਉਣੀਆਂ ਇਹ ਗੱਲਾਂ ਸੋਚ-ਸੋਚ ਕੇ ਸ਼ੁਰੂ ਹੋ ਜਾਂਦੀਆਂ ਨੇ। ਤਾਂ ਹਰਜੀਤ ਦੇ ਸਿਰ 'ਤੇ ਫੁਲਕਾਰੀ ਲਈ ਹੁੰਦੀ ਆ, ਹਰਜੀਤ ਆਪਣੇ ਫੁਲਕਾਰੀ ਵੱਲ ਵੀ ਦੇਖਦੀ ਆ ਤੇ ਉਹ ਉਹਨੂੰ ਕਫਨ ਲੱਗਦੀ ਹੁੰਦੀ ਆ ਫੁਲਕਾਰੀ।
ਹੂੰ
ਉਹਨੂੰ ਲੱਗਦਾ ਹੁੰਦਾ ਹੈ ਕਿ ਮੇਰੇ ਆਲੇ ਦੁਆਲੇ ਕਫਨ ਲਪੇਟਿਆ ਹੋਇਆ।
ਹੂੰ
ਤਾਂ ਹਰਜੀਤ ਦੇ ਦਿਮਾਗ 'ਚ ਪਤਾ ਨਹੀਂ ਕੀ ਆਉਂਦਾ, ਹਰਜੀਤ ਉਹੀ ਫੁਲਕਾਰੀ ਪੱਖੇ ਨੂੰ ਪਾਉਂਦੀ ਆ ਤੇ ਉਹ ਫੁਲਕਾਰੀ ਨਾਲ ਫਾਹਾ ਲੈ ਲੈਂਦੀ ਆ ਤੇ ਆਪਣੀ ਜ਼ਿੰਦਗੀ ਖਤਮ ਕਰ ਲੈਂਦੀ ਆ।
ਬਹੁਤ ਦੁਖਦਾਈ।
ਤਾਂ ਥੋੜ੍ਹੇ ਸਮੇਂ ਬਾਅਦ ਹੀ ਜਦੋਂ ਆ ਕੇ ਹਰਜੀਤ ਦਾ ਘਰ ਵਾਲਾ ਜਿੱਥੇ ਉਹ ਵਿਆਹ ਕੇ ਆਈ ਹੁੰਦੀ ਹੈ ਗੇਟ ਖੋਲ੍ਹਦਾ ਤਾਂ ਉਹ ਹੱਕਾ ਬੱਕਾ ਰਹਿ ਜਾਂਦਾ। ਤਾਂ ਉੱਥੇ ਪੱਖੇ ਨਾਲ ਹਰਜੀਤ ਦੀ ਲਾਸ਼ ਲਟਕ ਰਹੀ ਹੁੰਦੀ ਹੈ।
ਹਾਂ।
ਤੇ ਇਹ ਇਹ ਕਹਾਣੀ ਦਾ ਅੰਤ ਹੋਇਆ। ਤੁਸੀਂ ਆਪ ਦੇਖੋ ਤੇ ਇਹ ਸੋਚੋ ਕਿ ਹਰਜੀਤ ਦੇ ਦਿਮਾਗ 'ਚ ਕੀ ਚੱਲਦਾ ਹੋਊਗਾ, ਹਰਜੀਤ ਨੇ ਕਿਵੇਂ ਆਪਣੀ ਰੂਹ ਸੁਖਦੇਵ ਨਾਲ ਮੰਗੀ ਤੇ ਹਰਜੀਤ ਨੂੰ ਇਹ ਲੱਗਿਆ ਕਿ ਉਹਨੇ ਉਹਦੀ ਰੂਹ ਨੇ ਲਾਵਾਂ ਸੁਖਦੇਵ ਨਾਲ ਹੀ ਲਈਆਂ ਸੀ।
ਵਾਕਈ ਜਿੱਥੇ ਜਿੱਦਾਂ ਕਹਾਣੀ ਦਾ ਅੰਤ ਇੰਨਾ ਦੁਖਾਂਤ ਹੁੰਦਾ, ਸੁਖਾਂਤ ਤੋਂ ਸ਼ੁਰੂ ਹੋ ਕੇ, ਇਹਦੇ 'ਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਵੀ ਪਹਿਲਿਆਂ ਸਮਿਆਂ ਦੇ ਵਿੱਚ ਲੋਕ ਲੱਜਾਂ ਸ਼ਰਮਾਂ ਨੂੰ ਨਿਭਾਉਂਦੇ ਸੀਗੇ ਅਤੇ ਜਿਵੇਂ ਇੱਕ ਹਰਜੀਤ ਦੀ ਇੱਕ ਤਰ੍ਹਾਂ ਦੀ ਕੁਰਬਾਨੀ ਕਹਿ ਲਓ ਕਿ ਉਹਨੇ ਸਭ ਕੁਛ ਦਾਅ 'ਤੇ ਲਾ ਤਾ, ਪਰ ਉਹ ਕਿਸੇ ਦੀ ਨਹੀਂ ਹੋ ਸਕੀ, ਤਾਂ ਉਹਨੇ ਅੰਤ ਨੂੰ ਵੀ ਸੁਖਦੇਵ ਨੂੰ ਹੀ ਚੁਣਿਆ।
ਬਿਲਕੁਲ।
ਔਰ ਇਹਦੇ 'ਚ ਕਿੰਨੀਆਂ ਗੱਲਾਂ ਸਾਹਮਣੇ ਆਉਂਦੀਆਂ ਵੀ ਇੱਕ ਸਬਰ ਵੀ ਹੋ ਗਿਆ, ਇੱਕ ਉਹ ਰੂਹਾਂ ਦਾ ਪਿਆਰ ਜਿਹੜਾ ਉਹ ਕਦੇ ਵੀ ਕਿਸੇ ਨਾਲ ਵੰਡ ਨਹੀਂ ਸਕੀ।
ਸਹੀ ਹੈ।
ਇੱਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਸਾਡੇ ਸਮਾਜ 'ਚ ਹੁੰਦੀਆਂ ਨੇ। ਇਹ ਉਹ ਕਹਾਣੀਆਂ ਨੇ ਜਿਹੜੀਆਂ ਉਸ ਸਮੇਂ 'ਚ ਨਿਭੀਆਂ ਨੇ ਜਾਂ ਕਹਿ ਦਈਏ ਕਿ ਵਾਪਰ ਗਈਆਂ, ਜਿੱਥੇ ਲੋਕਾਂ ਨੂੰ ਸੰਗਾਂ ਸ਼ਰਮਾਂ ਦੀ ਵੀ ਮਤਲਬ ਖਿਆਲ ਹੁੰਦਾ ਸੀਗਾ, ਲੋਕ ਨਿਭਾਉਂਦੇ ਵੀ ਸੀਗੇ।
ਭਾਵੇਂ ਕਿ ਸਮੇਂ ਦਾ ਬਹੁਤ ਫਰਕ ਪੈ ਗਿਆ, ਪਰ ਰੂਹਾਂ ਦੇ ਨਾਲ ਜੁੜਨ ਵਾਲੇ ਤੇ ਰੂਹਾਂ ਨਾਲ ਨਿਭਾਉਣ ਵਾਲੇ ਲੋਕ ਅੱਜ ਵੀ ਹੈਗੇ ਆ, ਪਰ ਥੋੜ੍ਹੇ ਨੇ।
ਹੂੰ ਬਿਲਕੁਲ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਤੇ ਮੇਰੀ ਆਪ ਇਹ ਕਹਾਣੀ ਸੁਣਾ ਕੇ ਲੂੰ ਕੰਡੇ ਖੜੇ ਹੋ ਗਏ।
ਹੂੰ
ਬਹੁਤ ਸਾਰੀਆਂ ਐਸੀਆਂ ਅਣਸੁਣੀਆਂ ਅਣਕਹੀਆਂ ਕਹਾਣੀਆਂ ਸਾਡੇ ਸਮਾਜ ਦੇ ਵਿੱਚ ਅੱਜ ਵੀ ਨੇ।
ਹੂੰ।
ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ, ਜੇ ਕੋਈ ਤੁਹਾਡੇ ਪਰਿਵਾਰ ਨਾਲ ਕੋਈ ਐਸੀ ਕਹਾਣੀ ਵਾਪਰੀ ਹੈ ਜਾਂ ਨੇੜੇ ਤੁਸੀਂ ਕੋਈ ਆਪਣੇ ਇਹੋ ਜਿਹੀ ਕਹਾਣੀ ਸੁਣੀ ਹੈ, ਤਾਂ ਤੁਸੀਂ ਥੱਲੇ ਇੱਕ ਇੰਸਟਾਗ੍ਰਾਮ I D the link ਆ, ਉੱਤੇ ਮੈਸੇਜ ਕਰਕੇ ਸਾਨੂੰ ਉਹ ਕਹਾਣੀ ਦੱਸ ਸਕਦੇ ਹੋ ਤੇ ਅਸੀਂ ਉਹ ਕਹਾਣੀ ਆਪਣੇ ਦਰਸ਼ਕਾਂ ਨੂੰ ਸੁਣਾਵਾਂਗੇ। ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਚੰਗੇ ਚੰਗੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Kaint punjabi ਤੇ ਇਹ ਕਹਾਣੀ ਤੁਸੀਂ ਹਰ ਸ਼ੁੱਕਰਵਾਰ ਸਾਢੇ ਦਸ ਵਜੇ YouTube Kaint punjabi channel ਤੇ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।